विक्रमजीत
विक्रमजीत सिंह जी, जो आप पार्टी का IT cell देखते थे, आज कांग्रेस के विचारों पर विश्वास व्यक्त करते हुए, खड़गे जी और राहुल जी के नेतृत्व की स्वीकार करते हुए आज उन्होंने कांग्रेस ज्वाइन की। हम उनका स्वागत करते हैं, अभिनंदन करते हैं और उज्जवल भविष्य की कामना करते हैं।
सर, देखते हैं कि कांग्रेस की जो पिछले काम किए हैं, उसी कारण इन्होंने शामिल हुए हैं और आम पार्टी में दुखी हो गए होंगे। इन्होंने काम देख के, कांग्रेस आशू जी के देख के शामिल हुए हैं पार्टी में, क्या कहना चाहते हो आप?
कांग्रेस पार्टी के विचारों पर विश्वास व्यक्त करते हुए इन्होंने ज्वाइन की। अब इनसे सवाल आप करें।
ਸਾਨੂੰ ਇੱਕ ਨਾ ਸੁਪਨਾ ਦਿਖਾਇਆ ਗਿਆ ਸੀ ਰੰਗਲੇ ਪੰਜਾਬ ਦਾ। ਭਗਤ ਸਿੰਘ ਹੁਣਾਂ ਦੀ ਫੋਟੋ ਦਿਖਾਈ ਗਈ, ਬਾਬਾ ਸਾਹਿਬ ਅੰਬੇਦਕਰ ਜੀ, ਉਹਨਾਂ ਦੇ ਵਿਚਾਰ ਦਿਖਾ ਕੇ ਸਾਡੇ ਵਰਗੇ ਕਈ ਇਹੋ ਜਿਹੇ ਜਿਨ੍ਹਾਂ ਨੂੰ ਵਰਗਲਾਇਆ ਗਿਆ। ਪਰ ਬੀਤੇ ਸਮੇਂ ਨਾਲ ਇਹ ਚੀਜ਼ਾਂ ਸਾਰਿਆਂ ਦੇ ਸਾਹਮਣੇ ਆ ਗਈਆਂ ਹੋਈਆਂ ਕਿ ਜਿਹੜਾ ਇਨਕਲਾਬ ਇਹਨਾਂ ਨੇ ਦਿਖਾਇਆ ਸੀ, ਮਤਲਬ ਕਿ ਬਿਲਕੁਲ ਝੂਠੇ ਇਨਕਲਾਬੀ ਨਿਕਲੇ ਆ। ਤੇ ਸਾਡੇ ਵਰਗੇ ਹੋਰ ਵੀ ਬੰਦੇ ਆ ਜਿਨ੍ਹਾਂ ਨੂੰ ਵਰਗਲਾ ਕੇ ਇਹ ਆਪਣੇ ਵੱਲ ਲੈ ਕੇ ਆਏ ਸੀ। ਅਸੀਂ ਦਿਲੋਂ ਜੁੜੇ ਸੀ ਇਹਨਾਂ ਦੇ ਨਾਲ, ਪਰ ਇਹਨਾਂ ਨੇ ਪੰਜਾਬ ਦਾ ਬਿਲਕੁਲ ਸੱਤਿਆਨਾਸ਼ ਕਰਤਾ। ਉਹ ਸਾਰੇ ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ। ਕਾਰਪੋਰੇਸ਼ਨ ਹੋ ਗਿਆ, ਹੋਰ ਅਦਾਰੇ ਹੋ ਗਏ, ਈਵਨ ਹੁਣ ਜਿਹੜੀ ਅਸੀਂ ਲੋਕਾਂ ਦੇ ਸਾਹਮਣੇ ਜਾ ਕੇ ਜਿਹੜੇ ਫਾਰਮ ਭਰੇ ਆ ਹਜ਼ਾਰ ਹਜ਼ਾਰ ਰੁਪਏ ਵਾਲੇ, ਕਹਿੰਦੇ ਜੀ ਰੇਤੇ ਦੀ ਮਾਈਨਿੰਗ ਅਸੀਂ ਬੰਦ ਕਰ ਦਾਂਗੇ, ਲੀਕੇਜ ਬੰਦ ਕਰ ਦਾਂਗੇ ਤੇ 8200 ਕਰੋੜ ਰੁਪਏ ਜਿਹੜਾ ਹੈਗਾ ਉਹ ਆਰਾਮ ਨਾਲ ਅਸੀਂ ਵੰਡ ਦਾਂਗੇ। ਇਹਦਾ ਮਤਲਬ ਹੈ ਕਿ ਇਹ ਲੀਕੇਜ ਰੋਕ ਨਹੀਂ ਪਾਏ, ਤਾਂ ਹੀ ਇਹ ਪੈਸਾ ਨਹੀਂ ਦੇ ਪਾ ਰਹੇ। 3.5 ਲੱਖ ਕਰੋੜ ਦਾ ਇਹਨਾਂ ਨੇ ਕਿੰਨਾ ਰੌਲਾ ਪਾਇਆ ਸੀ ਕਰਜ਼ੇ ਦਾ, ਹੁਣ ਕਿੰਨਾ ਕਰਜ਼ਾ ਹੋ ਗਿਆ? 4 ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਹੋ ਗਿਆ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ, ਪਲੇਟਫਾਰਮ ਦੇ ਉੱਤੇ ਇਹ ਪੂਰੀ ਪਾਰਟੀ ਜਿਹੜੀ ਸੀਗੀ, ਉਹਨਾਂ ਨੇ 2022 ਦੇ ਵਿੱਚ ਇਲੈਕਸ਼ਨ ਲੜੇ ਤੇ ਸਾਨੂੰ ਵੀ ਟੀਚਾ ਦਿੱਤਾ ਗਿਆ ਸੀ ਕਿ ਹਾਂ ਵੀ ਜਿਹੜੇ ਵੀ ਬੰਦੇ ਹੈਗੇ ਇਹਨਾਂ ਦੀ ਭੰਡੀ ਕਰੋ, ਤੇ ਉਹਨਾਂ 'ਚ ਆਸ਼ੂ ਜੀ ਵੀ ਸ਼ਾਮਿਲ ਸੀਗੇ। ਬੜੀ ਇਹਨਾਂ ਦੀ ਰੱਜ ਕੇ ਅਸੀਂ ਭੰਡੀ ਕੀਤੀ। ਔਰ ਹੋਇਆ ਕੀ, ਅਲਟੀਮੇਟਲੀ ਜਦੋਂ ਭੰਡੀ ਕਰਵਾਈ, ਉਹਨੂੰ ਪ੍ਰੂਫ ਕਰਨ ਵਾਸਤੇ ਵਿਜੀਲੈਂਸ ਦਾ ਕੇਸ ਵੀ ਪਵਾਇਆ, ਅੰਦਰ ਵੀ ਲੈ ਕੇ ਗਏ ਇਹਨਾਂ ਨੂੰ। ਪਰ ਅਲਟੀਮੇਟਲੀ ਹੋਇਆ ਕੀ, ਬਿਲਕੁਲ ਕਲੀਨ ਚਿੱਟ ਇਹਨਾਂ ਨੂੰ ਮਿਲੀ, ਸਾਰੇ ਪਰਚੇ ਇਹਨਾਂ ਦੇ ਖਾਰਜ ਹੋ ਗਏ। ਸਾਨੂੰ ਕਹਿਣ ਦੀ ਜ਼ਰੂਰਤ ਨਹੀਂ, ਮਾਨਯੋਗ ਹਾਈ ਕੋਰਟ ਨੇ ਇਹਨਾਂ ਨੂੰ ਬਿਲਕੁਲ ਇਹਨਾਂ ਦੇ ਪਰਚੇ ਜਿਹੜੇ ਰੱਦ ਕਰ ਦਿੱਤੇ ਗਏ ਤੇ ਉਹ ਪਤਾ ਲੱਗਦਾ ਕਿ ਸਭ ਕੁਝ ਝੂਠ ਸੀਗਾ ਜਿਹੜਾ ਫੈਲਾਇਆ ਗਿਆ ਸੁਸਾਇਟੀ ਦੇ ਵਿੱਚ, ਲੋਕਾਂ ਦੇ ਵਿੱਚ। ਤੇ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਇੱਕ ਆਪੋਜੀਸ਼ਨ ਸਰਕਾਰ ਦੇ ਵਿੱਚ ਪੋਲੀਟੀਕਲ ਮੈਂਡੇਟ ਦੇ ਅੰਦਰ ਜੇ ਕਿਸੇ ਬੰਦੇ ਨੂੰ ਫੜਿਆ ਗਿਆ ਹੋਵੇ, ਉਹਦੀ ਆਪਣੀ ਸਰਕਾਰ ਆਂਦੀ ਹੈ ਤਾਂ ਜਾ ਕੇ ਉਹਨੂੰ ਉੱਤੇ ਕੇਸ ਖਾਰਜ ਹੁੰਦੇ ਆ। ਪਹਿਲੀ ਵਾਰ ਇਸ ਤਰ੍ਹਾਂ ਹੈ ਕਿ ਆਸ਼ੂ ਜੀ ਦੇ ਜਿਹੜੇ ਕੇਸ ਹੈ, ਆਪੋਜੀਸ਼ਨ ਸਰਕਾਰ ਦੇ ਵਿੱਚ ਰਹਿੰਦੇ ਹੋਏ ਹੀ ਸਾਰੇ ਖਾਰਜ ਕਰਤੇ ਤੇ ਨਾਲੇ ਪੰਜਾਬ ਸਰਕਾਰ ਦੇ ਮੂੰਹ ਤੇ ਥੱਪੜ ਸੀ ਕਿ ਤੁਸੀਂ ਇੱਕ ਬੰਦੇ ਨੂੰ ਪੋਲੀਟੀਕਲੀ ਤੁਸੀਂ ਹਰਾਸ ਕਰ ਰਹੇ ਹੋ। ਤੇ ਇਹ ਸਾਰੀਆਂ, ਇਸ ਤੋਂ ਇਲਾਵਾ ਬਹੁਤ ਚੀਜ਼ਾਂ ਦੀ ਲਿਸਟ ਬਹੁਤ ਲੰਬੀ ਹੈ, ਜੇ ਗੱਲ ਕਰਨ ਲੱਗ ਗਏ ਤਾਂ ਪੂਰਾ ਦਿਨ ਲੰਘ ਜਾਣਾ। ਤੇ ਇਹ ਬਹੁਤ ਜਿਹੜੀਆਂ ਚੀਜ਼ਾਂ ਹੈਗੀਆਂ, ਮੈਂ ਮਤਲਬ ਕਿ ਇੰਨੇ ਸ਼ਾਰਟ ਟਾਈਮ 'ਚ ਨਹੀਂ ਦੱਸ ਸਕਦਾ। ਅਜੇ ਲੋਕਾਂ ਨੂੰ ਆਪਣੇ ਆਪ ਪਤਾ ਲੱਗ ਰਿਹਾ ਤੇ ਅੱਗੇ ਲੱਗੀ ਜਾਣਾ ਜੀ।
ਤੇ ਲੱਗਦਾ ਕਿ ਅਫਸਰਾਂ ਦੇ ਉੱਪਰ ਸਰਕਾਰ ਦਾ ਦਬਾਅ ਸੀ, ਜਿਵੇਂ ਤੁਸੀਂ ਕਿਹਾ ਕਿ ਮਤਲਬ ਮੁਕੱਦਮਾ ਵੀ ਦਰਜ ਕੀਤਾ, ਅਰੈਸਟ ਵੀ ਕੀਤਾ, ਲੱਗਦਾ ਅਫਸਰਾਂ ਦੇ ਉੱਪਰ ਦਬਾਅ ਸੀਗਾ?
ਉਹ ਤਾਂ ਹੈ ਹੀ ਹੈ ਜੀ। ਉਸ ਤੋਂ ਬਾਅਦ ਹੁਣ ਦੂਜੀ ਵਾਰ ਫਿਰ ਕੋਸ਼ਿਸ਼ ਕੀਤੀ ਸੀ ਉਹਨਾਂ ਨੇ, ਕਿੰਨੇ ਬੰਦੇ ਚੇਂਜ ਕਰਨੇ ਪੈ ਗਏ ਪੁਲਿਸ ਵਾਲੇ। ਨਹੀਂ, ਇਹਨਾਂ ਦੇ ਕੋਈ ਸਬੂਤ ਹੀ ਹੈ ਨਹੀਂ ਉਹਨਾਂ ਕੋਲ, ਜਦ ਉਹਨਾਂ ਨੇ ਕੀਤਾ ਹੀ ਕੁਛ ਨਹੀਂ ਹੈ। ਇੱਕ ਪੋਲੀਟੀਕਲ ਮੈਂਡੇਟ ਦੇ ਅੰਦਰ ਇਹਨਾਂ ਨੇ ਸਾਰਾ ਕੀਤਾ, ਉਹ ਸਭ ਕੁਝ ਸਾਫ਼ ਹੋ ਗਿਆ।